ਵਾਹਿਗੁਰੂ ਸਾਹਿਬ ਜੀ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਆਓ ਵਿਚਾਰਾਂ ਦੇ ਨਾਲ ਜੁੜਨ ਤੋਂ ਪਹਿਲਾਂ ਸਤਿਗੁਰੂ ਜੀ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਚਾਰਕ ਸਫ਼ਰ ਦੇ ਨਾਲ ਜੁੜਦਿਆਂ ਹੋਇਆਂ ਪਹਿਲੀ ਉਦਾਸੀ ਦਾ ਸਫ਼ਰ ਅਸੀਂ ਵਿਚਾਰਦੇ ਆ ਰਹੇ ਹਾਂ ਪਿਛਲੇ ਦਿਨਾਂ ਤੋਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਮੁੱਚੇ ਜਗਤ ਨੂੰ ਇੱਕ ਸੱਚ ਦੇ ਉਪਦੇਸ਼ ਦੇ ਨਾਲ ਜੋੜਦਿਆਂ ਹੋਇਆਂ ਬੜਾ ਲੰਮਾ ਸਫ਼ਰ ਤੈਅ ਕਰਦਿਆਂ ਹੋਇਆਂ ਜਿੱਥੇ ਜਿੱਥੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮੁਬਾਰਕ ਚਰਨ ਪਏ, ਸਤਿਗੁਰੂ ਨੇ ਉੱਥੇ ਸ਼ਬਦ ਦੀ ਜੋਤ ਜਗਾਈ। ਸ਼ਬਦ ਦੀ ਜੋਤ, ਉਹ ਜੋਤ ਤੋਂ ਅੱਗੇ ਪਤਾ ਨਹੀਂ ਕਿੰਨੀਆਂ ਸੁਰਤਾਂ ਉਜਾਗਰ ਹੋਈਆਂ, ਉਹ ਸ਼ਬਦ ਤੋਂ ਪਤਾ ਨਹੀਂ ਕਿੰਨੇ ਲੋਕ ਵਹਿਮ ਭਰਮ ਪਖੰਡ ਤੋਂ ਦੂਰ ਹੋ ਕੇ ਆਪਣੇ ਜੀਵਨ ਨੂੰ ਉਸ ਜੋਤ ਦੇ ਰਾਹੀਂ ਉਹਨਾਂ ਨੇ ਸੁਹਾਵਣਾ ਕੀਤਾ, ਉਜਾਗਰ ਕੀਤਾ, ਚੰਗਾ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਫ਼ਰ ਨੇ ਬਹੁਤ ਵੱਡਾ ਇਨਕਲਾਬ ਲੈ ਕੇ ਆਂਦਾ।
ਬੜੀ ਵੱਡੀ ਤਾਦਾਦ ਦੇ ਵਿੱਚ ਲੋਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਦੇ ਨਾਲ ਜੁੜਨਾ ਸ਼ੁਰੂ ਹੋ ਗਏ। ਔਰ ਇਹਨਾਂ ਸਫ਼ਰਾਂ ਦੇ ਵਿੱਚ ਜਿਹੜਾ ਵੀ ਅਸੀਂ ਹੁਣ ਤੱਕ ਵਿਚਾਰ ਕੀਤੀ ਹੈ, ਕਿਸੇ ਵੀ ਸਫ਼ਰ ਦੇ ਵਿੱਚ ਮਹਾਰਾਜ ਨੇ ਕਿਸੇ ਵੀ ਇਨਸਾਨ ਨੂੰ, ਕਿਸੇ ਨੂੰ ਵੀ ਆਪਣੇ ਨਾਲ ਨਹੀਂ ਜੋੜਿਆ। ਮੇਰੇ ਨਾਲ ਜੁੜੋ, ਮੈਂ ਤੁਹਾਨੂੰ ਸਹੀ ਰਾਹ ਦੱਸਾਂਗਾ, ਮੇਰੇ ਮਗਰ ਮਗਰ ਤੁਰੋ, ਕਿਸੇ ਨੂੰ ਨਹੀਂ ਕਿਹਾ। ਮੇਰੇ ਮਗਰ ਮਗਰ ਆ ਜਾਓ, ਮੈਂ ਜਿੱਥੇ ਜਿੱਥੇ ਸੰਗਤ ਕਰਦਾ ਉੱਥੇ ਉੱਥੇ ਤੁਰੀ ਚੱਲੋ। ਨਹੀਂ, ਤੁਸੀਂ ਜਿੱਥੇ ਹੋ ਉੱਥੇ ਰਹੋ, ਆਪਣੇ ਸੁਭਾਅ ਨੂੰ ਬਦਲੋ, ਆਪਣੇ ਕਰਮਾਂ ਨੂੰ ਬਦਲੋ। ਇਹ ਬੜੀ ਵੱਡੀ ਗੱਲ ਹੈ। ਸਿੱਖ ਦਾ ਫਰਜ਼ ਅੱਜ ਵੀ ਤੇ ਗੁਰੂ ਨਾਨਕ ਸਾਹਿਬ ਜੀ ਤੋਂ ਵੇਲੇ ਬੜੀ ਵੱਡੀ ਸਮਝਣ ਵਾਲੀ ਗੱਲ ਹੈ, ਸਤਿਗੁਰੂ ਨੇ ਸਾਨੂੰ ਦੇਹ ਦੇ ਨਾਲ ਨਹੀਂ ਜੋੜਿਆ, ਸਰੀਰ ਦੇ ਨਾਲ ਨਹੀਂ ਜੋੜਿਆ। ਠੀਕ ਹੈ, ਅਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਸਰੀਰ ਦਾ ਸਤਿਕਾਰ ਕਰਦੇ ਹਾਂ, ਅਸੀਂ ਉਹਨਾਂ ਨੂੰ ਰੱਬ ਸਮਾਨ ਕਹਿ ਕੇ ਪੂਜ ਰਹੇ ਹਾਂ, ਅਸੀਂ ਦਸ ਗੁਰੂ ਸਾਹਿਬਾਨ ਦੇ ਸਰੀਰ ਨੂੰ ਰੱਬ ਸਮਾਨ ਕਹਿ ਕੇ ਪੂਜ ਰਹੇ ਹਾਂ, ਪਰ ਦਸ ਗੁਰੂ ਸਾਹਿਬਾਨ ਨੇ ਕਿਤੇ ਇਹ ਨਹੀਂ ਕਿਹਾ ਵੀ ਮੇਰੀ ਪੂਜਾ ਕਰੋ। ਕਿਤੇ ਮਹਾਰਾਜ ਨੇ ਕਿਹਾ ਵੀ ਮੈਨੂੰ ਮੈਨੂੰ ਆ ਕੇ ਮੱਥਾ ਟੇਕੋ ਜਾਂ ਮੈਨੂੰ ਮੱਥਾ ਕਿਉਂ ਨਹੀਂ ਟੇਕਿਆ, ਕਿਤੇ ਨਹੀਂ ਕਿਹਾ। ਉਹ ਤੇ ਅਸੀਂ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ, ਜਦੋਂ ਗੁਰੂ ਸਾਹਿਬ ਦੇ ਉਪਦੇਸ਼ ਨੂੰ ਮੰਨਦੇ ਹਾਂ, ਗੁਰੂ ਸਾਹਿਬ ਦੇ ਉਪਦੇਸ਼ ਨੂੰ ਸੁਣਦੇ ਹਾਂ, ਤੇ ਸਹਿਜ ਸੁਭਾਅ ਸਾਡਾ ਮਨ ਕਰਦਾ ਵੀ ਤੇਰੇ ਤੋਂ ਸਿਵਾ ਕਿਸੇ ਹੋਰ ਦੇ ਸਾਹਮਣੇ ਨਹੀਂ ਝੁਕਣਾ। ਮਹਾਰਾਜ ਨੇ ਨਹੀਂ ਕਿਹਾ ਵੀ ਮੈਨੂੰ ਮੱਥਾ ਟੇਕੋ, ਮੈਨੂੰ ਗੁਰੂ ਕਹੋ, ਨਾ। ਕਿਤੇ ਸਤਿਗੁਰੂ ਨੇ ਕਿਹਾ ਹੋਵੇ ਵੀ ਗੁਰੂ ਨਾਨਕ ਸਾਹਿਬ, ਅਸੀਂ ਗੁਰੂ ਨਾਨਕ ਸਾਹਿਬ ਕਹਿ ਰਹੇ ਹਾਂ ਨਾ, ਤੇ ਮਹਾਰਾਜ ਨੇ ਕਿਹਾ ਹੋਵੇ ਮੈਨੂੰ ਨਾਨਕ ਨਾ ਕਹਿਓ, ਮੈਨੂੰ ਗੁਰੂ ਕਹਿਓ। ਨਹੀਂ, ਉਹ ਤੇ ਬਾਣੀ ਦੇ ਵਿੱਚ ਕਹਿੰਦੇ ਵੀ ਨਾਨਕ ਨੀਚ, ਵੀ ਮੈਂ ਮੈਂ ਵੱਡਾ ਥੋੜ੍ਹੀ ਹਾਂ, ਨਾ, ਮੈਂ ਤਾਂ ਕੱਖ ਵੀ ਨਹੀਂ ਹਾਂ। ਮਹਾਰਾਜ ਨੇ ਕਿਤੇ ਵੀ ਇਹ ਉਪਦੇਸ਼ ਨਹੀਂ ਦਿੱਤਾ ਮੇਰੇ ਨਾਲ ਜੁੜੋ, ਨਾ। ਜੁੜਨਾ ਕਾਹਦੇ ਨਾਲ ਹੈ? ਧੁਰ ਕੀ ਬਾਣੀ। ਜਿਹੜਾ ਸ਼ਬਦ ਮੈਂ ਗਾ ਕੇ ਚੱਲਿਆ, ਜਿਹੜਾ ਸ਼ਬਦ ਮੈਂ ਤੁਹਾਨੂੰ ਸੁਣਾ ਕੇ ਚੱਲਿਆ, ਜਿਹੜਾ ਉਪਦੇਸ਼, ਇਹਨੂੰ ਚੇਤਾ ਰੱਖਣਾ, ਇਹ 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 ਚੇਤਾ ਰੱਖਣਾ ਵੀ ਜਿਹੜਾ ਉਪਦੇਸ਼ ਤੁਹਾਨੂੰ ਦਿੱਤਾ ਨਾ, ਇਹ ਨਾ ਭੁੱਲ ਜੇ। ਅੱਜ ਵੀ ਸਾਨੂੰ ਕੱਲਾ ਗੁਰੂ ਨਾਨਕ ਸਾਹਿਬ ਦਾ ਸਰੀਰ ਨਹੀਂ ਚੇਤਾ ਰੱਖਣਾ। ਅੱਜ ਦੇ ਸਮੇਂ ਦੇ ਵਿੱਚ ਸਾਨੂੰ ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਚੇਤਾ ਰੱਖਣਾ। ਸਾਨੂੰ ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਭੁੱਲ ਗਿਆ, ਸੱਜਣ ਨੂੰ ਨਹੀਂ ਭੁੱਲਿਆ ਸੀ।
ਸੱਜਣ ਨੇ ਗੁਰੂ ਨਾਨਕ ਸਾਹਿਬ ਦੇ ਸਰੀਰ ਨੂੰ ਮੱਥਾ ਨਹੀਂ ਟੇਕਿਆ, ਉਹਨੇ ਗੁਰੂ ਨਾਨਕ ਸਾਹਿਬ ਦੇ ਸ਼ਬਦ ਨੂੰ ਮੱਥਾ ਟੇਕਿਆ, ਸਿੱਖਿਆ ਨੂੰ ਮੱਥਾ ਟੇਕਿਆ, ਤਾਂ ਜੀਵਨ ਬਦਲਿਆ। ਮੱਥਾ ਤੇ ਅਸੀਂ ਵੀ ਰੋਜ਼ ਟੇਕਦੇ ਹਾਂ, ਸਾਡਾ ਨਹੀਂ ਬਦਲਿਆ। ਖੈਰ, ਆਪਾਂ ਇਸ ਪਾਸੇ ਨਾ ਜਾ ਕੇ ਸਫ਼ਰ ਵਾਲੇ ਪਾਸੇ ਆਈਏ। ਅਸੀਂ ਪਿਛਲਾ ਜਿਹੜਾ ਸਫ਼ਰ ਸ਼ੁਰੂ ਕਰਦੇ ਆ ਰਹੇ ਸੀ, ਮਹਾਰਾਜ ਮਹਾਰਾਸ਼ਟਰ ਦੀ ਧਰਤੀ ਤੇ ਪ੍ਰਚਾਰ ਕਰ ਰਹੇ ਸੀ, ਜਿਸ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਪੰਦਰਪੁਰ ਤੋਂ ਅੱਗੇ ਸਫ਼ਰ ਕਰਦਿਆਂ ਹੋਇਆਂ ਸਤਾਰਾ ਜ਼ਿਲ੍ਹੇ ਤੋਂ ਹੁੰਦੇ ਹੋਏ ਸਤਿਗੁਰੂ ਸੱਚੇ ਪਾਤਸ਼ਾਹ ਜੀ ਔਰੰਗਾਬਾਦ ਇੱਧਰ ਵੀ ਗਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨਾਸਿਕ ਜ਼ਿਲ੍ਹੇ, ਥਾਣੇ ਜ਼ਿਲ੍ਹੇ ਦਾ ਵੀ ਜ਼ਿਕਰ ਇਤਿਹਾਸ ਦੇ ਵਿੱਚ ਆਉਂਦਾ ਹੈ। ਇਹ ਸਫ਼ਰ ਤੈਅ ਕਰਦੇ ਹੋਏ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਜਿਹੜਾ ਪੜਾਅ ਕਰਦੇ ਆ, ਉਹਦੇ ਦੋ ਨਾਂ ਇਤਿਹਾਸ ਦੇ ਵਿੱਚ ਆਉਂਦੇ ਆ, ਕੁਝ ਪਾਲਟਨ ਕਹਿੰਦੇ ਆ, ਕੁਝ ਪਾਲੀ ਟਾਣਾ ਕਹਿੰਦੇ ਆ। ਦੋ ਨਾਂ ਆ ਇਤਿਹਾਸ ਦੇ ਵਿੱਚ, ਪਾਲਟਨ ਜਾਂ ਪਾਲੀ ਟਾਣਾ। ਇਹ ਗੁਜਰਾਤ ਦੇ ਨੇੜੇ ਕਹਿੰਦੇ ਕਿਤੇ ਇਲਾਕਾ ਪੈਂਦਾ। ਇੱਥੇ ਜੋਗੀਆਂ ਦਾ ਬੜਾ ਵੱਡਾ, ਜੈਨੀਆਂ ਦਾ ਬੜਾ ਵੱਡਾ ਜ਼ੋਰ ਸੀ। ਜੈਨੀ, ਜੈਨ ਮਤ ਦਾ ਬੜਾ ਵੱਡਾ ਪਸਾਰਾ ਸੀ ਔਰ ਉਹਨਾਂ ਦਾ ਰਹਿਣ ਸਹਿਣ ਵੱਖਰਾ ਹੈ ਜੈਨੀਆਂ ਦਾ। ਅੱਛਾ, ਜੈਨੀਆਂ ਦੇ ਵਿੱਚ ਵੀ ਦੋ ਮਤ ਨੇ, ਇੱਕ ਸਵੈਤੰਬਰ ਨੇ, ਇੱਕ ਦਿਗੰਬਰ ਨੇ। ਸਵੈਤੰਬਰ ਉਹ ਨੇ ਜਿਹੜੇ ਚਿੱਟੇ ਕੱਪੜੇ ਪਾਉਂਦੇ ਨੇ, ਦਿਗੰਬਰ ਉਹ ਨੇ ਜਿਹੜੇ ਨਗਨ ਰਹਿੰਦੇ ਨੇ। ਚਲੋ ਇਹ ਭਾਵੇਂ ਵਿਸ਼ੇ ਦੀ ਗੱਲ ਨਹੀਂ, ਜੈਨ ਮਤ ਕੱਪੜੇ ਪਾਉਣ ਦੇ ਖਿਲਾਫ ਹੈ, ਪਰ ਹਿੰਦੁਸਤਾਨ ਦੇ ਵਿੱਚ ਕੱਪੜੇ ਦਾ ਸਭ ਤੋਂ ਵੱਡਾ ਬਿਜ਼ਨਸ ਜੈਨੀਆਂ ਕੋਲ ਹੈ, ਜੈਨ ਮਤ ਖਿਲਾਫ ਹੈ। ਖੈਰ, ਇੱਥੇ ਮਹਾਰਾਜ ਪਹੁੰਚਦੇ ਨੇ। ਹੁਣ ਜੈਨੀ ਜਿਹੜੇ ਨੇ ਨਾ, ਜੇ ਉਹਨਾਂ ਦੀ ਤੁਸੀਂ ਰਹਿਣ ਸਹਿਣ ਵੇਖੋ ਤੇ ਉਹ ਨਹਾਉਣਾ ਪਸੰਦ ਨਹੀਂ ਕਰਦੇ। ਉਹ ਕਹਿੰਦੇ ਵੀ ਸਰੀਰ ਦੇ ਜਿਹੜੇ ਜੀਵ ਨੇ ਉਹ ਮਰ ਜਾਂਦੇ ਆ। ਉਹ ਤੁਰਦੇ ਵੀ ਨਾ ਇੱਕੋ ਕਤਾਰ ਦੇ ਵਿੱਚ ਤੁਰਦੇ ਆ, ਅੱਗੇ ਅੱਗੇ ਉਹਨਾਂ ਨੇ ਇੱਕ ਝਾੜੂ ਜਿਹਾ ਹੱਥ 'ਚ ਫੜਿਆ ਹੋਣਾ ਤੇ ਉਹ ਇੱਕੋ ਕਤਾਰ ਦੇ ਵਿੱਚ ਤੁਰਦੇ ਆ। ਤੇ ਉਹਨਾਂ ਦੀ ਇੱਕ ਅਜੀਬ ਜਿਹੀ ਕਿਸਮ ਹੈ ਧਰਮ ਦੇ ਵਿੱਚ ਪ੍ਰਵੇਸ਼ ਹੋਣ ਦੀ, ਵੀ ਉਹ ਵਾਲਾਂ ਨੂੰ ਨਾ ਇੱਕ ਇੱਕ ਵਾਲ ਕਰਕੇ ਪੁੱਟਦੇ ਆ। ਇਹਦਾ ਜ਼ਿਕਰ ਗੁਰੂ ਨਾਨਕ ਸਾਹਿਬ ਨੇ ਬਾਣੀ ਦੇ ਵਿੱਚ ਕੀਤਾ, ਉਹ ਮੈਂ ਸ਼ਬਦ ਸਾਂਝਾ ਕਰਾਂਗਾ। ਇੱਥੇ ਇੱਕ ਜੈਨੀ ਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਦੀ ਵਿਚਾਰ ਚਰਚਾ ਹੋਈ।
ਵਿਚਾਰ ਚਰਚਾ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਨੇ ਉੱਥੇ ਮਾਝ ਰਾਗ ਦੇ ਵਿੱਚ ਇਹ ਸ਼ਲੋਕ ਹੈ ਗੁਰੂ ਨਾਨਕ ਸਾਹਿਬ ਦਾ, ਬੜਾ ਵੱਡਾ ਸ਼ਲੋਕ ਹੈ, ਉਹਨੂੰ ਪੜ੍ਹਿਓ, ਬੜੇ ਕਮਾਲ ਦੀਆਂ ਗੱਲਾਂ ਕੀਤੀਆਂ ਨੇ ਉਹਦੇ ਵਿੱਚ ਮਹਾਰਾਜ ਨੇ। ਸਿਰ ਖੁਆਏ ਪੀਵੈ ਮਲ ਮਾਣੀ, ਜੂਠਾ ਮੰਗ ਮੰਗ ਖਾਹੀ। ਸਿਰ ਖੁਆਇਣ ਦਾ ਅਰਥ ਹੈ ਕਿ ਤੁਸੀਂ ਵਾਲ ਪੁੱਟ ਦਿਓ ਵੀ ਜੂਆਂ ਨਾ ਪੈ ਜਾਣ, ਕਿਉਂਕਿ ਜੇ ਨਹਾਣਾ ਨਹੀਂ ਤੇ ਗੰਦਗੀ ਤੇ ਹੋਏਗੀ ਨਾ, ਤੇ ਉਹ ਸਿਰ ਦੇ ਵਾਲ ਪੁੱਟ ਹੀ ਦਿੰਦੇ ਆ ਇੱਕ ਇੱਕ ਕਰਕੇ। ਉਹ ਉਹਨਾਂ ਦੇ ਬੜੇ ਬੜੀਆਂ ਸਾਰੀਆਂ ਅੱਗੇ ਇਹਦੇ ਵਿੱਚੋਂ ਨਿਕਲ ਕੇ ਆਉਂਦੀਆਂ ਨੇ ਚੀਜ਼ਾਂ। ਸਤਿਗੁਰੂ ਨੇ ਉਹ ਸਾਰੇ ਸ਼ਲੋਕ ਦੇ ਵਿੱਚ ਉਹ ਜ਼ਿਕਰ ਕੀਤਾ ਮਹਾਰਾਜ ਨੇ ਵੀ ਇਹਦੇ ਨਾਲ ਕੋਈ ਧਰਮੀ ਨਹੀਂ ਬਣੀਦਾ, ਜਿੱਦਾਂ ਦੇ ਤੁਸੀਂ ਕੰਮ ਕਰਦੇ ਹੋ ਇਹਦੇ ਨਾਲ ਕਾਹਦਾ ਧਰਮੀ ਬਣ ਗਏ। ਬੜੀਆਂ ਸਾਰੀਆਂ ਗੱਲਾਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੋਂ ਅੱਗੇ ਸਫ਼ਰ ਕਰਦੇ ਆ। ਇਹਦੇ ਵਿੱਚ ਇੱਕ ਇਲਾਕਾ ਹੋਰ ਜਿਹੜਾ ਉਹ ਰਹਿ ਗਿਆ, ਉਹਨੂੰ ਵੀ ਮੈਂ ਵਿੱਚ ਐਡ ਕਰ ਲਵਾਂ। ਇਹ ਜੇ ਥੋੜ੍ਹਾ ਜਿਹਾ ਮੈਪ ਦੇ ਹਿਸਾਬ ਦੇ ਨਾਲ ਵੇਖੀਏ, ਇਹ ਤੋਂ ਪਹਿਲਾਂ ਇੱਕ ਇਲਾਕਾ ਹੁੰਦਾ ਜਿਹਨੂੰ ਓਂਕੇਸ਼ਵਰ ਲਿਖਿਆ ਹੈ। ਓਂਕੇਸ਼ਵਰ, ਉਹਨੂੰ ਓਂਕਾਰ ਵੀ ਕਿਹਾ ਜਾਂਦਾ ਹੈ। ਉੱਥੇ ਬ੍ਰਾਹਮਣਾਂ ਦਾ ਬੜਾ ਵੱਡਾ ਪ੍ਰਭਾਵ ਸੀ। ਉੱਥੇ ਬ੍ਰਾਹਮਣ ਜਿਹੜਾ ਸੰਸਕ੍ਰਿਤ ਪੜ੍ਹਾਏ ਕਰਦੇ ਸੀ ਲੋਕਾਂ ਨੂੰ ਓਂਕੇਸ਼ਵਰ ਦੇ ਵਿੱਚ, ਤੇ ਸੰਸਕ੍ਰਿਤ ਪੜ੍ਹਾ ਕੇ ਲੋਕਾਂ ਨੂੰ, ਕਿਉਂਕਿ ਸੰਸਕ੍ਰਿਤ ਜਿਹੜੀ ਆ ਉਹ ਆਪਣੇ ਆਪ ਦੇ ਵਿੱਚ ਬ੍ਰਾਹਮਣਾਂ ਦਾ ਕੋਡ ਵਰਡ ਹੈ। ਇਹ ਅਧਿਕਾਰ ਨਹੀਂ ਹੈ ਵੀ ਚਲੋ ਹੁਣ ਤੇ ਆਮ ਹੋ ਗਿਆ, ਉਹਨਾਂ ਸਮਾਂ ਦੇ ਵਿੱਚ ਅਧਿਕਾਰ ਨਹੀਂ ਸੀ ਬ੍ਰਾਹਮਣ ਤੋਂ ਸਿਵਾ ਸੰਸਕ੍ਰਿਤ ਕੋਈ ਹੋਰ ਪੜ੍ਹ ਲੇ। ਸੰਸਕ੍ਰਿਤ ਦਾ ਸਿੱਧਾ ਜਿਹਾ ਅਰਥ ਹੈ ਸਵਾਰੀ ਹੋਈ, ਸੰਸ ਜਿਹੜੀ ਸਵਾਰੀ ਹੋਈ ਲੈਂਗੁਏਜ, ਜਿਹੜੀ ਦੂਜੀਆਂ ਭਾਸ਼ਾ ਦੇ ਵਿੱਚੋਂ ਕੱਢ ਕੇ ਕੁਝ ਆਪਣੇ ਕੋਡ ਵਰਡ ਬਣਾ ਲਿਆ ਵੀ ਅਸੀਂ ਆਪੇ ਹੀ ਪੜ੍ਹਨੀ ਆ, ਆਪੇ ਹੀ ਵਿਚਾਰਨੀ ਆ, ਦੂਜਿਆਂ ਨੂੰ ਪਤਾ ਹੀ ਨਹੀਂ ਲੱਗਣ ਦੇਣਾ ਅਸੀਂ ਕੀ ਹੈ। ਉੱਥੇ ਇਹਦਾ ਪ੍ਰਚਾਰ ਕੀਤਾ ਜਾਂਦਾ ਸੀ। ਇਸ ਥਾਂ ਤੇ ਮਹਾਰਾਜ ਨੇ ਇੱਕ ਬਾਣੀ ਉਚਾਰਨ ਕੀਤੀ, ਸਮੁੱਚੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਨੌ ਸੌ ਉਨੱਤੀ ਨੰਬਰ ਅੰਗ ਤੋਂ ਰਾਮਕਲੀ ਰਾਗ ਦੇ ਵਿੱਚ ਓਂਕਾਰ ਬਾਣੀ ਦਾ ਨਾਮ ਹੈ, ਜਿਹਨੂੰ ਜਿਹਦਾ ਸਰਲੇਖ ਹੈ ਦੱਖਣੀ ਓਂਕਾਰ। ਉਹ ਬਾਣੀ ਮਹਾਰਾਜ ਨੇ ਸਾਰੀ ਇੱਥੇ ਉਚਾਰਨ ਕੀਤੀ। ਉਹਦਾ ਜਿਹੜਾ ਰਹਾਉ ਵਾਲਾ ਪਦਾ ਨਾ, ਉਹ ਬੜਾ ਕਮਾਲ ਦਾ। ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਤੂੰ ਆ ਪੱਟੀ ਤੇ ਜੋ ਕੁਝ ਜੰਜਾਲ ਲਿਖ ਕੇ ਮਾਇਆ ਕਮਾਉਣ ਦੇ, ਲੋਕਾਂ ਨੂੰ ਜੰਜਾਲ ਦੇ ਵਿੱਚ ਫਸਾਉਣ ਦੇ ਤਰੀਕੇ ਦੱਸਦਾ ਨਾ, ਇਹ ਨਹੀਂ। ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਲਿਖ ਰਾਮ ਨਾਮ ਗੁਰਮੁਖ ਗੋਪਾਲਾ। ਇਸ ਪੱਟੀ ਤੇ ਜੋ ਆਪਣੇ ਸਿੱਖਿਆਰਥੀਆਂ ਨੂੰ ਤੂੰ ਪੜ੍ਹਾ ਰਿਹਾ ਨਾ, ਇਹ ਤੇ ਮਾਇਆ ਦੇ ਜੰਜਾਲ ਨਾ ਪੜ੍ਹਾ, ਇਹ ਤੇ ਰੱਬ ਦੇ ਗੁਣ ਪੜ੍ਹਾ।
ਇਹਨਾਂ ਨੂੰ ਰੱਬ ਦੇ ਨਾਲ ਜੋੜ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੇ ਬੜੀ ਲੰਮੀ ਵਿਚਾਰ ਚਰਚਾ ਤੋਂ ਬਾਅਦ ਪੂਰੀ ਬਾਣੀ ਉਚਾਰਨ ਕਰਦੇ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਅਗਲਾ ਸਫ਼ਰ ਕਰਦੇ ਆ। ਅਗਲਾ ਸਫ਼ਰ ਤੈਅ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਦੁਆਰਕਾ ਦਾ ਕੀਤਾ ਜੀ। ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਤੋਂ ਬਾਅਦ ਦੁਆਰਕਾ ਦੀ ਧਰਤੀ ਤੇ ਪਹੁੰਚਦੇ ਆ। ਦੁਆਰਕਾ ਦੀ ਧਰਤੀ, ਇਹ ਤੋਂ ਪਹਿਲਾਂ ਵਿਦਵਾਨਾਂ ਨੇ ਇੱਕ ਹੋਰ, ਚਲੋ ਇਹਨੂੰ ਦੁਆਰਕਾ ਨੂੰ ਆਪਾਂ ਪਹਿਲਾਂ ਛੱਡ ਕੇ ਇਹ ਤੋਂ ਪਹਿਲਾਂ ਦੂਜੀ ਜਿਹੜੀ ਮੇਨ ਚੀਜ਼ ਉਹਨੂੰ ਆਪਾਂ ਵਿਚਾਰ ਲਈਏ। ਦੁਆਰਕਾ ਤੋਂ ਪਹਿਲਾ ਸਫ਼ਰ ਹੈ ਮਹਾਰਾਜ ਸੋਮਨਾਥ ਦੇ ਮੰਦਿਰ ਪਹੁੰਚਦੇ ਆ। ਸੋਮਨਾਥ ਦਾ ਮੰਦਿਰ ਉਹ ਜਿਹਨੂੰ ਕਦੇ ਮੁਹੰਮਦ ਗਜਨੀ ਨੇ ਲੁੱਟਿਆ ਸੀ। ਇੱਥੇ ਮਹਾਰਾਜ ਨੇ ਕਿਸੇ ਦੇ ਨਾਲ ਵਿਸ਼ੇਸ਼ ਤੌਰ ਤੇ ਵਿਚਾਰ ਚਰਚਾ ਜਿਹੜੀ ਇਤਿਹਾਸ ਦੇ ਵਿੱਚ ਕਰਨੀ ਆਉਂਦਾ ਵੀ ਕਿਸੇ ਦੇ ਨਾਲ ਆਹਮਣੇ ਸਾਹਮਣੇ ਕਿਤੇ ਵਿਚਾਰ ਹੋਈ ਵੀ ਹਾਂ ਇੱਦਾਂ ਹੋਇਆ ਹੋਏਗਾ ਵੀ ਸਤਿਗੁਰੂ ਰਹੇ ਨੇ, ਜਿਹੜੇ ਲੋਕ ਆਏ ਸੰਗਤ ਕੀਤੀ ਹੋਏਗੀ, ਉਹਨਾਂ ਦਰਸ਼ਨ ਕੀਤੇ ਹੋਣਗੇ, ਬਾਣੀ ਦਾ ਉਪਦੇਸ਼ ਕਿਹਾ ਹੋਏਗਾ। ਪਰ ਜਿੱਦਾਂ ਆਪਾਂ ਬਾਕੀ ਥਾਵਾਂ ਦੀ ਵਿਚਾਰ ਕੀਤੀ ਹੈ, ਉਹਨਾਂ ਥਾਵਾਂ ਤੇ ਤੇ ਇਸ ਥਾਂ ਤੇ ਮਹਾਰਾਜ ਪਾਤਸ਼ਾਹ ਜੀ ਦਾ ਇਹ ਅੰਤਰ ਹੈ ਵੀ ਇੱਥੇ ਕਿਸੇ ਦੇ ਨਾਲ ਆਹਮਣੇ ਸਾਹਮਣੇ ਗੱਲ ਨਹੀਂ ਹੋਈ, ਪਰ ਸਤਿਗੁਰੂ ਆਏ ਉੱਥੇ ਲੋਕਾਂ ਨੂੰ ਸੱਚ ਦਾ ਉਪਦੇਸ਼ ਦਿੱਤਾ। ਇਸ ਮੰਦਰ ਦੀ ਜੇ ਉਦੋਂ ਗੱਲ ਕੀਤੀ ਹੈ ਵੀ ਦਸ ਹਜ਼ਾਰ ਚੌਵੀ ਦੇ ਵਿੱਚ ਜਦੋਂ ਲੁੱਟਿਆ ਸੀ ਤੇ ਉਦੋਂ ਇੱਥੋਂ ਦੀ ਮੂਰਤੀ ਨੂੰ ਲੁੱਟਿਆ, ਇੱਥੋਂ ਦਾ ਸੋਨਾ, ਜਿਹੜੇ ਛਪੰਜਾ ਥੰਬ ਸੀ ਨਾ, ਪਿੱਲਰ ਸੀ ਜਿਹੜੇ ਹੀਰਿਆਂ ਦੇ ਲੱਗੇ ਹੋਏ ਸੀ, ਉਹਨਾਂ ਨੂੰ ਲੁੱਟ ਕੇ ਲੈ ਕੇ ਗਏ ਸੀ। ਜਿਹੜੀ ਸ਼ਿਵ ਜੀ ਦੀ ਮੂਰਤੀ ਹੈ ਉਹਨੂੰ ਜਦੋਂ ਗਜਨੀ ਲੁੱਟ ਕੇ ਲੈ ਕੇ ਗਿਆ ਤਾਂ ਉਹਦੇ ਚਾਰ ਟੁਕੜੇ ਕੀਤੇ ਸੀ। ਚਾਰ ਟੁਕੜੇ ਕਰਕੇ ਉਹਨੂੰ ਚਾਰ ਥਾਵਾਂ ਤੇ ਜਿਹੜਾ ਉਹ ਲਾਇਆ ਸੀ, ਮਸਜਿਦ ਦੀਆਂ ਪੌੜੀਆਂ ਦੇ ਵਿੱਚ ਲਾਇਆ। ਉਹ ਇਹ ਸਾਰੀਆਂ ਚੀਜ਼ਾਂ ਨੇ। ਜਦੋਂ ਲੋ- ਬਹੁਤ ਸਾਰਾ ਧਨ, ਤੇ ਉਹ ਇਕੱਲਾ ਸੋਮਨਾਥ ਦਾ ਮੰਦਿਰ ਨਹੀਂ, ਉਹਦੇ ਵਿੱਚੋਂ ਬੜਾ ਕੁਝ ਇਸ ਦੇਸ਼ ਦੇ ਵਿੱਚੋਂ ਬੜਾ ਕੁਝ ਲੁੱਟ ਕੇ ਉਹ ਲੈ ਕੇ ਗਏ ਸੀ। ਖੈਰ, ਅਗਲੀ ਜਿਹੜੀ ਮੈਂ ਬੇਨਤੀ ਕਰ ਰਿਹਾ ਸੀ, ਇਹ ਤੋਂ ਬਾਅਦ ਮਹਾਰਾਜ ਦੁਆਰਕਾ ਦੇ ਵਿੱਚ ਪਹੁੰਚਦੇ ਨੇ। ਹੁਣ ਦੁਆਰਕਾ ਦੇ ਵਿੱਚ ਇੱਕ ਮੰਦਿਰ ਹੈ ਜਿਸ ਮੰਦਿਰ ਦਾ ਨਾਮ ਹੈ ਰਣਛੋੜ ਮੰਦਿਰ। ਹੁਣ ਰਣਛੋੜ ਮੰਦਿਰ ਕੀ ਹੈ? ਉਹਨਾਂ ਦੇ ਮੁਤਾਬਕ ਜੋ ਉਹਨਾਂ ਦੀ ਮਿੱਥ ਹੈ, ਮੈਂ ਪਹਿਲਾਂ ਉਹ ਸਾਂਝੀ ਕਰਾਂ, ਫਿਰ ਗੁਰੂ ਨਾਨਕ ਸਾਹਿਬ ਇੱਥੇ ਕੀ ਕਿਉਂ ਗਏ ਤੇ ਇੱਥੇ ਜਾਣ ਦਾ ਕੀ ਲਾਭ ਹੋਇਆ। ਇੱਥੇ ਰਣਛੋੜ ਨਾਂ ਦਾ ਮੰਦਿਰ ਹੈ। ਰਣਛੋੜ ਦਾ ਭਾਵ ਹੈ ਵੀ ਜਦੋਂ ਸ਼੍ਰੀ ਕ੍ਰਿਸ਼ਨ ਨੇ ਕੰਸ ਨੂੰ ਮਾਰ ਕੇ ਉਗਰਸੈਨ ਨੂੰ ਜਿਹੜਾ ਉੱਥੋਂ ਦਾ ਰਾਜਾ ਬਣਾਇਆ ਸੀ, ਉਸ ਤੋਂ ਬਾਅਦ ਇਹ ਜੰਗ ਹੋਇਆ ਆਪਸ ਦੇ ਵਿੱਚ। ਇਸ ਜੰਗ ਦੇ ਵਿੱਚ ਕਿਸੇ ਕਾਰਨ ਵਸ ਜਾਂ ਕੋਈ ਹੀਲਾ ਇੱਦਾਂ ਦਾ ਬਣਿਆ, ਸ਼੍ਰੀ ਕ੍ਰਿਸ਼ਨ ਜੀ ਜੰਗ ਦਾ ਮੈਦਾਨ ਛੱਡ ਕੇ ਭੱਜੇ।
ਤੇ ਉਸ ਯਾਦ ਦੇ ਵਿੱਚ ਉਹਨਾਂ ਨੇ ਉੱਥੇ ਮੰਦਿਰ ਬਣਾਇਆ ਹੋਇਆ ਹੈ। ਉਸ ਮੰਦਿਰ ਦੇ ਵਿੱਚ ਪੂਜਾ ਕੀਤੀ ਜਾਂਦੀ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਉੱਥੇ ਉਪਦੇਸ਼ ਦਿੱਤਾ ਵੀ ਭਾਈ ਪੂਜਾ ਉਹਨਾਂ ਦੀ ਕਰੋ ਜਿਹੜੇ ਸਹਾਈ ਹੋਣ, ਜਿਹੜੇ ਆਪ ਰਣ ਛੱਡ ਕੇ ਮੈਦਾਨ ਛੱਡ ਕੇ ਭੱਜ ਜਾਣ, ਉਹਨਾਂ ਤੋਂ ਤੁਹਾਨੂੰ ਕੀ ਲਾਭ ਮਿਲੇਗਾ। ਫਿਰ ਉੱਥੇ ਮਹਾਰਾਜ ਪਾਤਸ਼ਾਹ ਜੀ ਗਏ ਤੇ ਆਪ ਜੀ ਹੈਰਾਨ ਹੋ ਗਏ। ਇੱਥੇ ਪ੍ਰਚਾਰ ਕਰਨ ਦਾ ਇੱਕ ਅਸਰ ਹੋਇਆ, ਜਿੱਥੇ ਲੋਕ ਰਣ ਛੋੜ ਦੀ ਪੂਜਾ ਕਰਦੇ ਸੀ ਨਾ, ਇਸ ਧਰਤੀ ਤੋਂ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਖੰਡੇ ਬਾਟੇ ਦੀ ਪਾਹੁਲ ਛਕਾਈ ਨਾ, ਪੰਜ ਪਿਆਰਿਆਂ ਦੇ ਵਿੱਚੋਂ ਜਿਹੜੇ ਭਾਈ ਮੋਹਕਮ ਸਿੰਘ ਸੀ ਉਹ ਦਵਾਰਕਾ ਦੇ ਸੀਗੇ। ਜਿੱਥੇ ਰੋ ਲੋਕ ਕਹਿੰਦੇ ਸੀ ਨਾ ਵੀ ਰਣ ਛੋੜ ਦੀ ਪੂਜਾ ਕਰਦੇ ਆ, ਤੇ ਭਾਈ ਮੋਹਕਮ ਸਿੰਘ ਜੀ ਸਿੰਘ ਜੀ ਜਿਹੜੀ ਸ਼ਹੀਦੀ ਹੋਈ ਹੈ ਨਾ, ਉਹ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਹੋਈ ਹੈ। ਜਦੋਂ ਚਾਲੀ ਸਿੰਘਾਂ ਦਾ ਆਪਾਂ ਇਤਿਹਾਸ ਪੜ੍ਹਦੇ ਆ ਨਾ, ਵੀ ਜਿਹੜੇ ਪੂਜਦੇ ਉਹਨੂੰ ਸੀ ਜਿਹੜਾ ਰਣ ਛੱਡ ਕੇ ਭੱਜ ਗਿਆ, ਮਹਾਰਾਜ ਕਹਿੰਦੇ ਨਾ। ਇਹ ਬੀਜ ਜਿਹੜੇ ਜੇ ਥੋੜ੍ਹਾ ਸਾ ਇਹਨੂੰ ਇਤਿਹਾਸ ਨੂੰ ਵਿਚਾਰੀਏ ਨਾ, ਵੀ ਆਪਾਂ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਪੰਜ ਪਿਆਰੇ ਸਾਜ ਦਿੱਤੇ। ਪੰਜ ਪਿਆਰੇ ਉੱਥੋਂ ਉੱਥੋਂ ਆ ਰਹੇ ਨੇ ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਹੋ ਕੇ ਗਏ ਆ। ਤੁਸੀਂ ਜਗਨਨਾਥਪੁਰੀ ਦੀ ਗੱਲ ਕਰੋਗੇ, ਜਗਨਨਾਥਪੁਰੀ ਤੋਂ ਜਾ ਰਹੇ ਨੇ, ਬਿਦਰ ਤੋਂ ਜਾ ਰਹੇ ਨੇ। ਇੱਥੇ ਕਿਉਂਕਿ ਜਿਹੜੇ ਉਹ ਘਰਾਣੇ ਨੇ ਉਹ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਸਿੱਖੀ ਦੇ ਵਿੱਚ ਜੁੜੇ ਹੋਏ ਆ, ਉਹ ਇੰਨੇ ਪਰਪੱਕ ਨੇ। ਆਪਾਂ ਇਹ ਤੇ ਕਹਿੰਦੇ ਨਾ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਾਜ ਦਿੱਤਾ, ਉਹਦੀ ਆਰੰਭਤਾ ਗੁਰੂ ਨਾਨਕ ਸਾਹਿਬ ਕਰ ਰਹੇ ਨੇ। ਆ ਜਿਹੜੀਆਂ ਆਪਾਂ ਉਦਾਸੀਆਂ ਦੀ ਗੱਲ ਕਰ ਰਹੇ ਆ ਨਾ, ਇਹ ਗੁਰੂ ਨਾਨਕ ਸਾਹਿਬ ਬੀਜ ਪਾ ਕੇ ਆਇਆ, ਜਿੱਥੇ ਜਿੱਥੇ ਵੀ ਗਏ ਆ ਨਾ ਉੱਥੇ ਉੱਥੇ ਬੀਜ ਪਾ ਕੇ ਆ ਗਏ ਉਹ। ਹਾਂ, ਕਈ ਥਾਵਾਂ ਇਹੋ ਜਿਹੀਆਂ ਨੇ ਜਿੱਥੇ ਬੀਜ ਐਡਾ ਪ੍ਰਫੁੱਲਤ ਹੋਇਆ, ਐਡਾ ਪ੍ਰਫੁੱਲਤ ਹੋਇਆ ਵੀ ਉੱਥੇ ਪੰਥ ਬੜਾ ਸੋਹਣਾ ਖਿੜ ਗਿਆ, ਤੇ ਕਈ ਥਾਵਾਂ ਇਹੋ ਜਿਹੀਆਂ ਨੇ ਜਿੱਥੇ ਬੀਜ ਨਹੀਂ ਪੁੰਗਰ ਪਾਇਆ। ਬੀਜ ਦੀ ਘਾਟ ਨਹੀਂ ਹੈ, ਅਸੀਂ ਉਹਦੀ ਪੌਦੇ ਦੀ ਸੰਭਾਲ ਨਹੀਂ ਕਰ ਪਾਏ। ਕੱਲ੍ਹ ਵੀਰ ਜੀ ਹੁਣੀ ਗੱਲ ਕਰ ਰਹੇ ਸੀ, ਅਸੀਂ ਸ਼੍ਰੀਲੰਕਾ ਜਾ ਕੇ ਆਏ ਪਰ ਉੱਥੇ ਕੋਈ ਨਿਸ਼ਾਨੀ ਅੱਜ ਹੈ ਨਹੀਂ, ਕਿ ਸਿੱਖਾਂ ਦੀ ਘਾਟ ਹੈ ਵੀ ਉੱਥੇ ਨਹੀਂ ਹੈ ਸੰਭਾਲਣ ਵਾਲੇ। ਤੇ ਦੂਜੀ ਗੱਲ ਛੱਡੋ, ਸ਼੍ਰੀਲੰਕਾ ਦੀ ਗੱਲ ਕਰ ਲਓ, ਸਾਡੇ ਦੇਸ਼ ਦੇ ਵਿੱਚ ਕਈ ਥਾਵਾਂ ਇਹੋ ਜਿਹੀਆਂ ਨੇ ਜਿੱਥੇ ਸਾਨੂੰ ਪਤਾ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਪਏ। ਹਰਿਦੁਆਰ ਦੀ ਤੁਸੀਂ ਗੱਲ ਲੈ ਲਓ, ਹੁਣ ਤੱਕ ਕਿੰਨਾ ਚੱਲ ਰਿਹਾ ਗੁਰੂ ਨਾਨਕ ਸਾਹਿਬ ਦਾ ਸਥਾਨ ਹੈ, ਪਰ ਜਿਸ ਤਰੀਕੇ ਨਾਲ ਸੇਵਾ ਸੰਭਾਲ ਹੋਣੀ ਚਾਹੀਦੀ ਉਸ ਤਰੀਕੇ ਨਾਲ ਨਹੀਂ ਹੋ ਪਾ ਰਹੀ, ਅੱਜ ਵੀ ਨਹੀਂ ਸੰਭਾਲ ਪਾ ਰਿਹਾ ਸੀ।
ਸਾਡਾ ਇਤਿਹਾਸ ਬੜਾ ਵਿਸ਼ਾਲ ਹੈ। ਗੁਰੂ ਨਾਨਕ ਸਾਹਿਬ ਜੀ ਦੇ ਅਸਥਾਨਾਂ ਨੂੰ ਜੇ ਲੱਭ ਕੇ ਉੱਥੇ ਸਹੀ ਤਰੀ ਜਿਹੜਾ ਪ੍ਰਚਾਰ ਦਾ ਤਰੀਕਾ ਗੁਰੂ ਨਾਨਕ ਸਾਹਿਬ ਨੇ ਦਿੱਤਾ ਸੀ, ਉਹਨਾਂ ਅਸਥਾਨਾਂ 'ਤੇ ਅੱਜ ਵੀ ਸਿੱਖੀ ਦਾ ਪ੍ਰਚਾਰ ਉਸੇ ਤਰੀਕੇ ਦੇ ਨਾਲ ਕੀਤਾ ਜਾਵੇ ਜਿੱਦਾਂ ਕਦੇ ਗੁਰੂ ਨਾਨਕ ਸਾਹਿਬ ਨੇ ਕੀਤਾ ਸੀ, ਤੇ ਸਿੱਖੀ ਦੀ ਬੜੀ ਪ੍ਰਫੁੱਲਤਾ ਹੋ ਸਕਦੀ ਹੈ। ਖੈਰ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਥੇ ਉਪਦੇਸ਼ ਦਿੱਤਾ। ਬੜੇ ਸਾਰੇ ਲੋਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜਦੇ ਚਲੇ ਗਏ। ਬੜੇ ਵੱਡੇ ਪੱਧਰ ਤੇ ਸਿੱਖੀ ਦਾ ਪ੍ਰਚਾਰ ਹੋਇਆ। ਹੁਣ ਇਹ ਜਿਹੜਾ ਸਫ਼ਰ ਹੈ ਨਾ, ਹੁਣ ਆਪਾਂ ਜਿੱਦਾਂ ਵਿਚਾਰ ਰਹੇ ਹਾਂ ਵੀ ਮਹਾਰਾਸ਼ਟਰ ਤੋਂ ਗੁਜਰਾਤ, ਗੁਜਰਾਤ ਤੋਂ ਅੱਗੇ, ਅੱਗੇ ਤੋਂ ਇਹ ਮਹਾਰਾਜ ਨੂੰ ਵਾਪਸ ਪਰਤ ਰਹੇ ਆ, ਕਿਉਂਕਿ ਹੁਣ ਜੇ ਇਤਿਹਾਸ ਦੇ ਮੁਤਾਬਕ ਵੇਖੀਏ ਤੇ ਪੰਦਰਾਂ ਸੌ ਚੌਦਾਂ ਜਿਹੜਾ ਉਹ ਸੰਨ ਇੱਥੋਂ ਤੱਕ ਆ ਗਿਆ, ਤੇ ਪੰਦਰਾਂ ਸੌ ਚੌਦਾਂ ਦੇ ਹਿਸਾਬ ਦੇ ਨਾਲ ਲਾਈਏ ਮਹਾਰਾਜ ਨੂੰ ਸੱਤ ਸਾਲ ਹੋ ਗਏ ਘਰੋਂ ਨਿਕਲਿਆਂ ਨੂੰ। ਤੁਸੀਂ ਵੇਖੋ ਵੀ ਅਸੀਂ ਕਈ ਵਾਰ ਗੁਰੂ ਨਾਨਕ ਸਾਹਿਬ ਨੂੰ ਨਾ ਕਦੇ ਇਸ ਤਰੀਕੇ ਨਾਲ ਅਸੀਂ ਵੇਖਿਆ ਹੀ ਨਹੀਂ। ਅਸੀਂ ਸੱਤ ਦਿਨ ਵਾਸਤੇ ਘਰੋਂ ਬਾਹਰ ਚੱਲ ਜਾਈਏ ਨਾ ਤੇ ਸਾਡਾ ਮਾੜਾ ਹਾਲ ਹੋ ਜਾਂਦਾ ਵੀ ਹਾਏ ਪਰਿਵਾਰ ਦਾ ਕੀ ਹੋਏਗਾ ਪਿੱਛੇ। ਹਾਲਾਂਕਿ ਅੱਜ ਸਾਡੇ ਕੋਲ ਸਾਧਨ ਬੜੇ ਨੇ, ਤੁਸੀਂ ਫੋਨ ਕਰ ਸਕਦੇ ਹੋ, ਤੁਸੀਂ ਵੀਡੀਓ ਕਾਲ ਕਰ ਸਕਦੇ ਹੋ, ਤੁਸੀਂ ਹਾਲ ਚਾਲ ਪੁੱਛ ਸਕਦੇ ਹੋ, ਬੜਾ ਕੁਝ ਹੈ, ਬੜੇ ਸਾਰੇ ਸਾਧਨ ਨੇ। ਤੁਹਾਨੂੰ ਇੰਜ ਫੀਲ ਹੀ ਨਹੀਂ ਹੁੰਦਾ ਵੀ ਮੈਂ ਪਰਿਵਾਰ ਤੋਂ ਦੂਰ ਬੈਠਾ। ਸੱਤ ਸਾਲ ਹੋ ਗਏ ਬਾਬੇ ਨੂੰ। ਮੈਂ ਉਸ ਦਿਨ ਵੀ ਬੇਨਤੀ ਕੀਤੀ ਸੀ, ਜਿਸ ਦਿਨ ਗੁਰੂ ਨਾਨਕ ਸਾਹਿਬ ਘਰ ਛੱਡ ਕੇ ਆ ਰਹੇ ਨੇ, ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਦੀ ਉਮਰ ਸਤਾਹਠ ਸਾਲ ਹੈ, ਬਜ਼ੁਰਗ ਅਵਸਥਾ ਦੇ ਵਿੱਚ ਨੇ, ਛੱਤੀ ਸਾਲ ਪਤਨੀ ਦੀ ਉਮਰ ਹੈ, ਇੱਕ ਬੱਚੇ ਦੀ ਉਮਰ ਬਾਰਾਂ ਸਾਲ ਦੀ ਹੈ, ਇੱਕ ਬੱਚੇ ਦੀ ਉਮਰ ਨੌ ਸਾਲ ਦੀ ਹੈ। ਇਹਨੂੰ ਸਾਰੇ ਨੂੰ ਜੇ ਤੁਸੀਂ ਕੱਢ ਕੇ, ਨਿਚੋੜ ਕੱਢ ਕੇ ਵੇਖੋਗੇ ਨਾ, ਤੇ ਇੱਕ ਗੱਲ ਨਿਕਲ ਕੇ ਸਾਹਮਣੇ ਆਏਗੀ ਵੀ ਆਪਣਾ ਕੋਈ ਵੀ ਲਾਲਚ ਨਹੀਂ ਸੀ, ਬੜਾ ਵਧੀਆ ਸਰ ਰਿਹਾ ਸੀ। ਉਸ ਦਿਨ ਵੀ ਜਦੋਂ ਆਪਾਂ ਵਿਚਾਰ ਦੀ ਆਰੰਭਤਾ ਕੀਤੀ, ਉਦੋਂ ਵੀ ਆਪਾਂ ਗੱਲ ਕੀਤੀ ਸੀ, ਜੇ ਇਕੱਲੇ ਆਪਣੇ ਸਰਨ ਦੀ ਗੱਲ ਹੁੰਦੀ ਤੇ ਵਧੀਆ ਨੌਕਰੀ ਸੀ, ਵਧੀਆ ਇੱਜ਼ਤ ਸੀ, ਵਧੀਆ ਨਾਮਣਾ ਸੀ ਸੁਲਤਾਨਪੁਰ ਦੇ ਵਿੱਚ, ਪਿੱਛੇ ਪਿਤਾ ਦੀ ਜ਼ਮੀਨ ਜਾਇਦਾਦ ਬੜੀ ਸੀ, ਬੜੇ ਆਰਾਮ ਨਾਲ ਬਹਿ ਕੇ ਖਾਂਦੇ, ਕੁਝ ਵੀ ਨਹੀਂ ਸੀ। ਪਰ ਪਤਾ ਕੀ ਹੁੰਦਾ, ਅਸੀਂ ਇੱਥੇ ਨਾ ਹੁੰਦੇ। ਮੈਂ ਇੱਥੇ ਬਹਿ ਕੇ ਗੱਲ ਕਰ ਰਿਹਾ ਤੇ ਤੁਸੀਂ ਇੱਥੇ ਬਹਿ ਕੇ ਸੁਣ ਰਹੇ ਹੋ, ਅਸੀਂ ਨਹੀਂ ਸੀ ਇੱਥੇ ਹੋਣਾ। ਅਸੀਂ ਕਿਤੇ ਕਰਮ ਕਾਂਡ ਦੀ ਚੱਕੀ ਦੇ ਵਿੱਚ ਪਿਸ ਰਹੇ ਹੁੰਦੇ।
ਜਿੱਦਾਂ ਦੁਨੀਆ ਕਰਮ ਕਾਂਡਾਂ ਦੇ ਵਿੱਚ ਪਈ ਹੋਈ ਹੈ, ਅਸੀਂ ਵੀ ਉੱਦਾਂ ਹੀ ਪਏ ਹੋਣਾ ਸੀ। ਕਦੇ ਇਸ ਪੱਖ ਤੋਂ ਗੁਰੂ ਨਾਨਕ ਸਾਹਿਬ ਦਾ ਸ਼ੁਕਰ ਕਰੀਏ ਨਾ, ਇਹ ਵੇਖੀਏ ਨਾ ਕਿ ਆ ਇੰਨੀਆਂ ਆਲੀਸ਼ਾਨ, ਅਸੀਂ ਕਹਿੰਦੇ, ਮੈਂ ਉਸ ਦਿਨ ਵੀ ਸ਼ਾਇਦ ਐਤਵਾਰ ਨੂੰ ਗੱਲ ਕਰ ਰਿਹਾ ਸੀ ਕਥਾ ਦੇ ਵਿੱਚ ਵੀ ਅਸੀਂ ਪ੍ਰਭਾਤ ਫੇਰੀ ਕੱਢੀ ਤੇ ਪ੍ਰਭਾਤ ਫੇਰੀ ਕੱਢਦਿਆਂ ਉਹਦਾ ਸ਼ੁਕਰ ਕਰੀਏ ਵੀ ਤੇ ਤੂੰ ਐਡਾ ਵੱਡਾ ਪ੍ਰਚਾਰ ਕੀਤਾ। ਚਲੋ ਸਰੀਰ ਹੈ, ਥੱਕ ਜਾਂਦਾ, ਅਸੀਂ ਕਹਿੰਦੇ ਵੀ ਅਸੀਂ ਇੱਥੋਂ ਤੁਰ ਕੇ ਤੁਰ ਕੇ ਥੱਕ ਗਏ, ਬਾਬੇ ਨੇ ਪੰਤਾਲੀ ਹਜ਼ਾਰ ਕਿਲੋਮੀਟਰ ਦਾ ਸਫ਼ਰ ਕੀਤਾ ਜੀ, ਤੇ ਉਹਨੇ ਐਡਾ ਸਫ਼ਰ ਕੀਤਾ ਤਾਂ ਅਸੀਂ ਆਹ ਸਫ਼ਰ ਕਰਦੇ ਹਾਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਪਣੇ ਤਨ ਦੇ ਉੱਪਰ ਭੁੱਖ ਬਰਦਾਸ਼ਤ ਕੀਤੀ, ਧੁੱਪ ਬਰਦਾਸ਼ਤ ਕੀਤੀ, ਗਰਮੀ ਬਰਦਾਸ਼ਤ ਕੀਤੀ। ਅੱਜ ਅਸੀਂ ਏਸੀ ਦੇ ਵਿੱਚ ਬਹਿ ਕੇ ਗੁਰੂ ਨਾਨਕ ਸਾਹਿਬ ਦੀ ਗੱਲ ਕਰ ਰਹੇ ਹਾਂ, ਇਹ ਉਹਨਾਂ ਦੀ ਬਦੌਲਤ ਹੈ। ਇਹ ਚੀਜ਼ਾਂ ਚੇਤਾ ਕਰਨੀਆਂ ਜ਼ਰੂਰੀ ਹੈ ਜੇ ਪ੍ਰਕਾਸ਼ ਪੁਰਬ ਮਨਾਉਣਾ ਹੈ। ਪਰ ਸਾਡਾ ਧਿਆਨ ਕਿਤੇ ਲੰਗਰਾਂ ਤੋਂ ਹਟੇ ਤੇ ਅਸੀਂ ਇੱਧਰ ਜਾਈਏ ਨਾ। ਆਹ ਹਾਲ ਪਤਾ ਖਾਲੀ ਕਿਉਂ ਹੈ? ਲੰਗਰ ਨਹੀਂ ਰੱਖਿਆ। ਨਹੀਂ ਤੇ ਜਿਹੜੀ ਵਿਚਾਰ ਅਸੀਂ ਹਫ਼ਤੇ ਤੋਂ ਕਰਦੇ ਆ ਰਹੇ ਹਾਂ ਨਾ, ਇਹ ਕਿਤੇ ਲੱਭਣੀ ਹੈ? ਗੁਰੂ ਨਾਨਕ ਸਾਹਿਬ ਜੀ ਨਾਲ ਰੂਬਰੂ ਹੋਣਾ। ਚਲੋ ਮੈਂ ਚਾਹੁੰਦਾ ਨਹੀਂ ਸੀ ਵਿਸ਼ੇ ਤੋਂ ਬਾਹਰ ਜਾਣਾ, ਮੈਂ ਸਿਰਫ ਉਹ ਸਫ਼ਰ ਦੀ ਗੱਲ ਉਸ ਦਿਨ ਦੀ ਲੈ ਕੇ ਚੱਲ ਰਿਹਾ ਸੀ, ਮੈਂ ਉੱਦਾਂ ਹੀ ਲੈ ਕੇ ਚੱਲਾਂ। ਪਰ ਅਸੀਂ ਜਿਹੜੀ ਗੱਲ ਨੂੰ ਜਿੱਥੋਂ ਮੈਂ ਸ਼ੁਰੂ ਕੀਤੀ ਸੀ, ਅੱਜ ਵੀ ਦੇਹ ਦੇ ਨਾਲ ਜੁੜੇ ਹੋਏ ਹਾਂ, ਸਰੀਰ ਦੇ ਨਾਲ ਜੁੜੇ ਹੋਏ ਹਾਂ। ਕਥਾ ਹੋ ਰਹੀ, ਕਹਿੰਦੇ ਭਾਈ ਸਾਹਿਬ ਵੀ ਕਰਦੇ ਆ ਰੋਜ਼, ਉਹੀ ਆਪਣੇ ਆਪਣਾ ਹੀ ਭਾਈ ਹੈ। ਤੇ ਕਥਾ ਭਾਈ ਦੀ ਨਹੀਂ ਹੈ, ਕਥਾ ਉਸ ਗੁਰੂ ਨਾਨਕ ਸਾਹਿਬ ਜੀ ਦੀ ਹੈ ਜਿਸ ਗੁਰੂ ਨਾਨਕ ਸਾਹਿਬ ਜੀ ਦੀਆਂ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਵੰਡਣੀਆਂ ਤੁਸੀਂ, ਤੇ ਜਿਸ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਵੰਡਣੀਆਂ ਉਹਦੇ ਬਾਰੇ ਸਮਝ ਲਈਏ ਪਹਿਲਾਂ ਕੁਝ। ਹੁਣ ਜਿੰਨੇ ਤੁਸੀਂ ਬੈਠੇ ਹੋ ਤੁਹਾਨੂੰ ਖੁਦ ਨੂੰ ਲੱਗ ਰਿਹਾ ਵੀ ਹਾਂ ਕੁਝ ਪੱਲੇ ਪੈ ਰਿਹਾ। ਮੈਂ ਨਹੀਂ ਕਹਿ ਰਿਹਾ ਮੈਂ ਕੁਝ ਕੀਤਾ, ਮੈਂ ਉਸ ਦਿਨ ਵੀ ਗੱਲ ਕੀਤੀ ਸੀ, ਇਹ ਤੇ ਸਾਡੀ ਡਿਊਟੀ ਹੈ। ਖੈਰ ਚਲੋ ਮੈਂ ਇਸ ਪਾਸੇ ਵਾਪਸ ਪਰਤਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੁਆਰਕਾ ਦੇ ਵਿੱਚ ਸੱਚ ਦਾ ਉਪਦੇਸ਼ ਦਿੰਦੇ ਆ।
ਇਹ ਤੋਂ ਅਗਲਾ ਜਿਹੜਾ ਪੜਾਅ ਹੈ ਮਹਾਰਾਜ ਦਾ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਥੁਰਾ ਦੀ ਧਰਤੀ ਤੇ ਪਹੁੰਚਦੇ ਨੇ, ਜਿਹਨੂੰ ਇੱਥੇ ਜੇ ਕਿਉਂਕਿ ਸ਼੍ਰੀ ਕ੍ਰਿਸ਼ਨ ਜੀ ਦੀ ਜਨਮ ਭੂਮੀ ਵੀ ਮੰਨਿਆ ਜਾਂਦਾ ਹੈ। ਹੁਣ ਇੱਥੇ ਦੋ ਅਸਥਾਨ ਨੇ ਜਿਹੜੇ ਸ਼੍ਰੀ ਕ੍ਰਿਸ਼ਨ ਜੀ ਦੀ ਯਾਦ ਦੇ ਵਿੱਚ ਨੇ, ਜਾਂ ਉੱਥੋਂ ਉਹਨਾਂ ਦੇ ਲੋਕ ਜਿਹੜੇ ਉਹ ਉਹਨੂੰ ਮੰਨਦੇ ਆ। ਉਹਦੇ ਵਿੱਚ ਇੱਕ ਬ੍ਰਿੰਦਾਵਨ ਹੈ। ਗੁਰੂ ਨਾਨਕ ਸਾਹਿਬ ਜੀ ਦੀ ਯਾਦ ਦੇ ਵਿੱਚ ਵੀ ਇੱਥੇ ਦੋ ਗੁਰਦੁਆਰੇ ਨੇ। ਇੱਕ ਗੁਰਦੁਆਰਾ ਗਊ ਘਾਟ ਹੈ ਤੇ ਇੱਕ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਖੂਹ ਲਗਵਾਇਆ ਸੀ। ਉੱਥੋਂ ਦੇ ਲੋਕਾਂ ਦੀ ਪਾਣੀ ਦੀ ਕਿੱਲਤ ਨੂੰ ਵੇਖਦਿਆਂ ਹੋਇਆਂ ਹੁਣ ਖੂਹ ਤੇ ਲੋਕਾਂ ਨੇ ਬਣਾਇਆ, ਪਰ ਇੱਕ ਅੱਗੇ ਲੱਗ ਕੇ ਮਹਾਰਾਜ ਨੇ ਖੂਹ ਦੀ ਆਰੰਭਤਾ ਕਰਾਈ। ਇੱਥੇ ਜਿਹੜੀ ਸਮਝਣ ਵਾਲੀ ਗੱਲ ਇਹ ਸੀ, ਇੱਥੋਂ ਦੇ ਲੋਕ ਜਿਹੜੇ ਸੀ ਨਾ, ਉਹ ਆਚਰਣ ਤੋਂ ਹੀਣੇ ਬੜੇ ਹੋ ਗਏ ਸੀ, ਕਿਰਦਾਰ ਪੱਖੋਂ ਬਹੁਤ ਜ਼ਿਆਦਾ ਨੀਵੇਂ ਹੋ ਗਏ ਸੀ। ਔਰ ਧਾਰਮਿਕ ਸਥਾਨ ਤੇ ਲੋਕਾਂ ਦਾ ਇਹ ਹਾਲ ਵੇਖ ਕੇ ਭਾਈ ਮਰਦਾਨਾ ਜੀ ਨੇ ਇੱਕ ਸਵਾਲ ਕੀਤਾ, ਸਤਿਗੁਰੂ ਆਮ ਬੰਦਿਆਂ ਤੋਂ ਕੀ ਆਸ ਰੱਖੀ ਜਾਵੇ ਜੇ ਧਾਰਮਿਕ ਸਥਾਨ ਤੇ ਰਹਿਣ ਵਾਲੇ ਲੋਕ ਆਪਣੇ ਕਿਰਦਾਰ ਤੋਂ ਇੰਨੇ ਹੀਣੇ ਹੋ ਜਾਣ। ਉਹ ਪਰਿਵਾਰਕ ਰਿਸ਼ਤਿਆਂ ਨੂੰ ਵੀ ਭੁੱਲ ਚੁੱਕੇ ਸੀ। ਸਤਿਗੁਰੂ ਪਾਤਸ਼ਾਹ ਜੀ ਨੇ ਜਦੋਂ ਇਸ ਵਿਚਾਰ ਨੂੰ ਅੱਗੇ ਵਧਾਇਆ ਤੇ ਮਹਾਰਾਜ ਨੇ ਉਹਨਾਂ ਲੋਕਾਂ ਨਾਲ ਗੱਲ ਕੀਤੀ ਜਿਹੜੇ ਲੋਕ ਇਹਨਾਂ ਸਾਰੀਆਂ ਬੰਦਸ਼ਾਂ ਦੇ ਵਿੱਚ ਪਏ ਹੋਏ ਸੀ। ਸਤਿਗੁਰੂ ਨੇ ਉਹਨਾਂ ਨਾਲ ਵਿਚਾਰ ਚਰਚਾ ਕੀਤੀ। ਉਹਨਾਂ ਨਾਲ ਵਿਚਾਰ ਚਰਚਾ ਕਰਦਿਆਂ ਵੀ ਇਹ ਹਾਲ ਤੁਹਾਡਾ ਕਿਵੇਂ ਹੋ ਗਿਆ, ਉਹਨਾਂ ਨੇ ਜਵਾਬ ਬੜਾ ਕਮਾਲ ਦਾ ਦਿੱਤਾ। ਅੱਜ ਵੀ ਬਹੁਤਾਤ ਗਿਣਤੀ ਦੇ ਵਿੱਚ ਲੋਕਾਂ ਦਾ ਇਹ ਜਵਾਬ ਹੁੰਦਾ। ਉਹ ਕਹਿੰਦੇ ਜੀ ਸਾਡੀ ਗਲਤੀ ਨਹੀਂ ਹੈ ਤੇ ਕਲਯੁਗ ਹੀ ਇੱਦਾਂ ਦਾ ਹੈ, ਇਹ ਕਲਯੁਗ ਆ ਗਿਆ, ਸਾਡੀ ਗਲਤੀ ਨਹੀਂ ਹੈ, ਇਹ ਸਮਾਂ ਹੀ ਇੱਦਾਂ ਦਾ ਹੈ, ਇਸ ਸਮੇਂ ਦੇ ਵਿੱਚ ਇੱਦਾਂ ਦੇ ਪ੍ਰਭਾਵ ਪੈਂਦੇ ਹੁੰਦੇ ਆ। ਮਹਾਰਾਜ ਨੇ ਉੱਥੇ ਇੱਕ ਬੜਾ ਸੋਹਣਾ ਸ਼ਬਦ ਉਹਨਾਂ ਲੋਕਾਂ ਦੇ ਸਾਹਮਣੇ ਰੱਖਿਆ। ਉਹ ਅੱਜ ਵੀ ਬਾਣੀ ਦੇ ਵਿੱਚ ਅਸੀਂ ਉਹਦੇ ਦਰਸ਼ਨ ਕਰਦੇ ਹਾਂ। ਮਹਾਰਾਜ ਕਹਿੰਦੇ ਕਲਯੁਗ ਕੀ ਹੈ? ਕਲਯੁਗ ਕਿਸੇ ਸਮੇਂ ਦਾ ਨਾਂ ਨਹੀਂ ਹੈ, ਕਲਯੁਗ ਸੋਚ ਦਾ ਨਾਮ ਹੈ। ਉਹ ਸ਼ਬਦ ਅਸੀਂ ਸਤਿਗੁਰੂ ਦੀ ਬਾਣੀ ਦੇ ਵਿੱਚ ਪੜ੍ਹਦੇ ਹਾਂ, ਸੇਈ ਚੰਦ ਚੜ੍ਹੈ ਸੇ ਤਾਰੇ ਸੇਈ ਦਿਨੀਅਰ ਤਪਤ ਰਹਿ। ਮਹਾਰਾਜ ਕਹਿੰਦੇ ਜਿਹੜਾ ਚੰਦਰਮਾ ਪਹਿਲੇ ਯੁੱਗਾਂ ਦੇ ਵਿੱਚ ਸੀ, ਸਤਯੁਗ ਦੇ ਵਿੱਚ, ਦੁਆਪਰ ਦੇ ਵਿੱਚ, ਉਹੀ ਅੱਜ ਹੈ। ਜਿਹੜਾ ਸੂਰਜ ਉਦੋਂ ਚੜ੍ਹਦਾ ਸੀ ਉਹੀ ਹੁਣ ਚੜ੍ਹਦਾ, ਜਿਹੜੇ ਤਾਰੇ ਉਦੋਂ ਸੀ ਉਹੀ ਅੱਜ ਹੈ। ਬਦਲਿਆ ਕੀ ਹੈ? ਸਿਰਫ ਬੰਦੇ ਦੀ ਸੋਚ।
ਧਰਤੀ ਥੋੜ੍ਹੀ ਬਦਲੀ ਹੈ, ਪਹਿਲਾਂ ਵੀ ਉਹੀ ਧਰਤੀ ਸੀ, ਅੱਜ ਵੀ ਉਹੀ ਧਰਤੀ ਹੈ। ਪਹਿਲਾਂ ਵੀ ਉਹੀ ਹਵਾ ਚੱਲਦੀ ਸੀ, ਅੱਜ ਵੀ ਉਹੀ ਹਵਾ ਚੱਲਦੀ। ਪਹਿਲਾਂ ਵੀ ਪਾਣੀ ਸੀ, ਅੱਜ ਵੀ ਪਾਣੀ ਹੈ। ਸਭ ਕੁਝ ਉਹੀ ਹੈ। ਬਦਲਿਆ ਕੀ ਹੈ? ਬਦਲੀ ਬੰਦੇ ਦੀ ਸੋਚ ਹੈ। ਜਦੋਂ ਕਲਯੁਗ ਦੀ ਅੱਜ ਵੀ ਗੱਲ ਕਰਦੇ ਹਾਂ, ਕਲਯੁਗ ਹੈ। ਕਲਯੁਗ ਮਹਾਰਾਜ ਕਹਿੰਦੇ ਸਮੇਂ ਦਾ ਨਾਂ ਨਹੀਂ ਹੈ, ਬੰਦੇ ਦੀ ਬੁੱਧ ਦਾ ਨਾਮ ਹੈ, ਅਕਲ ਦਾ ਨਾਮ ਹੈ। ਜਿਹੜਾ ਬੰਦਾ ਸੱਚ ਸੁਣਨਾ ਨਹੀਂ ਚਾਹ ਰਿਹਾ, ਸਹੀ ਕਰਨਾ ਨਹੀਂ ਚਾਹ ਰਿਹਾ, ਸਹੀ ਜਾਣਨ ਤੋਂ ਬਾਅਦ ਵੀ ਸਹੀ ਰਸਤੇ ਤੇ ਨਹੀਂ ਤੁਰਨਾ ਚਾਹ ਰਿਹਾ, ਤਾਂ ਕਵੇ ਕਲਯੁਗ ਦਾ ਦੋਸ਼ ਹੈ। ਕਲਯੁਗ ਕਿਸੇ ਸਮੇਂ ਦੇ ਵਿੱਚ ਨਹੀਂ ਹੈ, ਤੇਰੇ ਅੰਦਰ ਹੈ। ਇਸ ਸਮੇਂ ਦੇ ਵਿੱਚ ਵੀ ਸੱਚ ਤੇ ਪਹਿਰਾ ਦੇਣ ਵਾਲੇ ਲੋਕ ਹੈਗੇ ਆ। ਅੱਜ ਦੇ ਸਮੇਂ ਵਿੱਚ ਹੈਗੇ ਆ ਜਿਹੜੇ ਸੱਚ ਦਾ ਪਹਿਰਾ ਦੇ ਰਹੇ, ਸੱਚੀ ਗੱਲ ਕਰ ਰਹੇ ਆ, ਸੱਚੀ ਸੁਣ ਰਹੇ ਆ, ਤੇ ਉਹਨਾਂ ਦੇ ਵਾਸਤੇ ਕਲਯੁਗ ਨਹੀਂ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਉਹਨਾਂ ਲੋਕਾਂ ਨੂੰ ਇਹ ਉਪਦੇਸ਼ ਦਿੱਤਾ, ਇਹ ਸਮਝਾਇਆ, ਭਾਈ ਆਪਣੀਆਂ ਗਲਤੀਆਂ ਦਾ ਪਰਦਾ ਜਾਂ ਆਪਣੀਆਂ ਖਾਮੀਆਂ ਨੂੰ ਛੁਪਾਉਣ ਦੇ ਵਾਸਤੇ ਕਿਸੇ ਸਮੇਂ ਨੂੰ ਇਲਜ਼ਾਮ ਦੇ ਵਿੱਚ ਨਹੀਂ ਲਾਇਆ ਜਾ ਸਕਦਾ ਵੀ ਸਮਾਂ ਮਾੜਾ ਹੈ। ਨਹੀਂ, ਸਮਾਂ ਮਾੜਾ ਬਣਾਇਆ ਕਿਹਨੇ ਹੈ? ਆਮ ਲੋਕਾਂ ਨੇ ਬਣਾਇਆ। ਤੁਸੀਂ ਚੰਗੇ ਹੋ ਜਾਓ, ਆਪਣੇ ਆਪ ਸਮੇਂ ਨੇ ਚੰਗਾ ਹੋ ਜਾਣਾ। ਕਿਸੇ ਚੀਜ਼ ਦਾ ਪ੍ਰਭਾਵ ਬੰਦੇ ਦੀ ਸੁਰਤ ਦੇ ਉੱਪਰ ਪੈਂਦਾ ਹੈ, ਤੇ ਜਦੋਂ ਅਸੀਂ ਆਪਣੀ ਸੁਰਤ ਨੂੰ ਉਸ ਪ੍ਰਭਾਵ ਤੋਂ ਬਚਾ ਕੇ ਰੱਖਿਆ ਤਾਂ ਕਿਵੇਂ ਹੋ ਜਾਏਗਾ? ਗੁਰੂ ਨਾਨਕ ਸਾਹਿਬ ਉਸੇ ਯੁੱਗ ਦੇ ਵਿੱਚ ਨੇ ਨਾ, ਜਦੋਂ ਸੱਚ ਦੀ ਗੱਲ ਕਰ ਰਹੇ ਆ, ਕਿਸੇ ਦੂਜੇ ਯੁੱਗ ਤੋਂ ਤੇ ਨਹੀਂ ਆਏ। ਔਰ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੇ ਵਿੱਚ ਹੁਣ ਤੱਕ ਜਿਹੜੀ ਆਪਾਂ ਵਿਚਾਰੀਏ, ਕਿਤੇ ਵੀ ਸਾਨੂੰ ਕਰਾਮਾਤ ਨਜ਼ਰ ਨਹੀਂ ਆਈ ਮਹਾਰਾਜ ਨੇ ਕਿਤੇ ਸ਼ਕਤੀ ਮਾਰ ਦਿੱਤੀ ਹੋਵੇ ਜਾਂ ਮਹਾਰਾਜ ਨੇ ਕਿਸੇ ਨੂੰ ਆਸ਼ੀਰਵਾਦ ਦੇ ਕੇ ਕਹਿ ਦਿੱਤਾ ਹੋਵੇ, ਇਹ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਮ ਸਫ਼ਰ ਤੈਅ ਕੀਤਾ, ਲੋਕਾਂ ਦੇ ਵਿੱਚ ਵਿਚਰੇ, ਉਹਨਾਂ ਦੇ ਵਿੱਚ ਬੈਠ ਕੇ ਉਹਨਾਂ ਦੇ ਦੁੱਖ ਤਕਲੀਫ ਨੂੰ ਸਮਝਿਆ ਤੇ ਉਹਨਾਂ ਨੂੰ ਸਹੀ ਰਾਹ ਦੱਸਿਆ, ਸਹੀ ਰਾਹ ਵੱਲ ਪ੍ਰੇਰਿਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਆਮ ਲੋਕਾਂ ਦੇ ਵਿੱਚ ਵਿਚਰੇ, ਜਿੱਥੇ ਜਿੱਥੇ ਮਹਾਰਾਜ ਨੂੰ ਕਮੀਆਂ ਨਜ਼ਰ ਆਈਆਂ ਉੱਥੇ ਜਾ ਕੇ ਉਹਨਾਂ ਲੋਕਾਂ ਨੂੰ ਸਮਝਾਇਆ। ਅਗਲਾ ਸਫ਼ਰ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੋਂ ਦਿੱਲੀ ਵੱਲ ਸਤਿਗੁਰੂ ਪਾਤਸ਼ਾਹ ਜੀ ਵੱਧਦੇ ਨੇ, ਜਿੱਥੇ ਅੱਜ ਗੁਰਦੁਆਰਾ ਮਜਨੂੰ ਕਾ ਟਿੱਲਾ ਜਿਹੜਾ ਉਹ ਸੁਸ਼ੋਭਿਤ ਹੈ, ਉੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਗਲਾ ਪੜਾਅ ਕੀਤਾ। ਅਗਲੀ ਵਿਚਾਰ ਆਪਾਂ ਅਗਲੇ ਦੀਵਾਨਾਂ ਦੇ ਅੰਦਰ ਕਰਾਂਗੇ, ਕੋਸ਼ਿਸ਼ ਕਰਾਂਗੇ ਘੱਟੋ ਘੱਟ ਪਹਿਲੀ ਉਦਾਸੀ ਤੇ ਆਪਾਂ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਉਹ ਪੂਰੀ ਕਰ ਲਈਏ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ, ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।